ਮਾਪਿਓ ਦੇ ਜਵਾਨ ਪੁੱਤ, ਇਹਨਾਂ ਦੇ ਜਦੋਂ ਘਰ ਦੇ ਵਿੱਚ ਵਿਆਹ ਰੱਖੇ ਜਾਂਦੇ ਨੇ ਤਾਂ ਸਭ ਤੋਂ ਵੱਧ ਚਾਅ ਮਾਪਿਓ ਨੂੰ ਹੀ ਹੁੰਦਾ ਹੈ। ਇੱਕ ਜ਼ਿੰਮੇਵਾਰੀ ਵੀ ਹੁੰਦੀ ਹੈ ਉਹਨਾਂ ਦੇ ਸਿਰ ਤੇ ਅਤੇ ਨਾਲ ਹੀ ਉਹਨਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਹੁੰਦੀ ਹੈ ਕਿ ਅੱਜ ਸਾਡੇ ਬੱਚੇ ਇੱਕ ਨਵੀਂ ਜ਼ਿੰਮੇਵਾਰੀਆਂ ਦੇ ਵਿੱਚ ਪੈਣ ਦੇ ਲਈ ਤਿਆਰ ਹੋ ਚੁੱਕੇ ਨੇ ਅਤੇ ਉਹਨਾਂ ਦੀ ਉਮਰ ਵੀ ਹੋ ਚੁੱਕੀ ਹੈ, ਹੁਣ ਉਹਨਾਂ ਦਾ ਵਿਆਹ ਕੀਤਾ ਜਾਵੇ। ਦੋ ਪਰਿਵਾਰਾਂ ਦਾ ਮੇਲ ਹੁੰਦਾ, ਰਿਸ਼ਤੇ ਤੈਅ ਹੋ ਜਾਂਦੇ ਨੇ ਅਤੇ ਜਦੋਂ ਵਿਆਹ ਵਾਲਾ ਦਿਨ ਹੁੰਦਾ ਹੈ ਤਾਂ ਹਰੇਕ ਨੂੰ ਗੋਡੇ-ਗੋਡੇ ਚਾਅ ਚੜ੍ਹਿਆ ਹੁੰਦਾ ਹੈ। ਪਰ ਕਿਸ ਤਰ੍ਹਾਂ ਦਾ ਲੱਗੇਗਾ ਤੁਹਾਨੂੰ ਇਹ ਸੁਣ ਕੇ ਕਿ ਵਿਆਹ ਤੋਂ ਅਗਲੇ ਹੀ ਦਿਨ, ਵਿਆਹ ਵਾਲੇ ਦਿਨ ਸਭ ਕੁਝ ਹੋਇਆ, ਲਾੜਾ ਆਪਣੀ ਲਾੜੀ ਨੂੰ ਵਿਆਹ ਕੇ ਵੀ ਲੈ ਕੇ ਆਇਆ, ਪੂਰੇ ਚਾਅ ਕੀਤੇ ਗਏ, ਘਰ ਦੇ ਵਿੱਚ ਸਾਰੇ ਦੋਸਤ ਰਿਸ਼ਤੇਦਾਰ ਮੌਜੂਦ ਸੀ। ਪਰ ਉਸ ਤੋਂ ਹੀ ਅਗਲੇ ਦਿਨ ਜਦੋਂ ਸਵੇਰ ਚੜ੍ਹਦੀ ਹੈ ਤਾਂ ਪਤਾ ਲੱਗਦਾ ਹੈ ਕਿ ਲਾੜਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਦਿਲ ਨੂੰ ਝੰਜੋੜ ਦੇਣ ਵਾਲੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਿਆਹ ਤੋਂ ਅਗਲੇ ਹੀ ਦਿਨ ਇਸ ਸਰਦਾਰ ਮੁੰਡੇ ਦੀ ਜਾਨ ਗਈ ਹੈ। ਇਸ ਦਾ ਨਾਮ ਕੁਲਦੀਪ ਸਿੰਘ ਸੀ। ਵਿਆਹ ਵਾਲਾ ਦਿਨ ਹੁਣ ਪਿੰਡ ਵਾਲੇ ਯਾਦ ਕਰ ਰਹੇ ਨੇ ਕਿ ਉਦੋਂ ਕੀ ਕੁਝ ਹੋਇਆ ਸੀ ਅਤੇ ਮਹਿਜ਼ ਕੁਝ ਘੰਟਿਆਂ ਦੇ ਵਿੱਚ ਇਸ ਮੁੰਡੇ ਦੇ ਨਾਲ ਕੀ ਵਾਪਰ ਗਿਆ। ਪਿੰਡ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਵਿਆਹ ਤੋਂ ਅਗਲੇ ਦਿਨ ਇਹੋ ਜਿਹਾ ਕਿਸੇ ਵੀ ਲਾੜੇ ਦੇ ਨਾਲ ਹੋ ਜਾਣਾ ਤਾਂ ਯਕੀਨਨ ਹਰ ਕੋਈ ਪਹਿਲੀ ਉਂਗਲ ਲਾੜੀ ਤੇ ਹੀ ਚੱਕਦਾ ਹੈ। ਉਸ ਮਗਰੋਂ ਉਸਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਕੋਈ ਨਾ ਕੋਈ ਗੱਲਬਾਤ ਹੋਈ ਹੋਣੀ ਹੈ, ਇਹ ਵੀ ਸੋਚਿਆ ਗਿਆ। ਪਰ ਹੁਣ ਜਦੋਂ ਬੀਤੇ ਦਿਨੀ ਪਤਾ ਲੱਗਦਾ ਹੈ ਕਿ ਪਰਿਵਾਰਕ ਮੈਂਬਰ ਪੁਲਿਸ ਦੇ ਕੋਲੋਂ ਕੋਈ ਵੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ ਅਤੇ ਇਸ ਦੇ ਪਿੱਛੇ ਦਾ ਕਾਰਨ ਉਹਨਾਂ ਦੇ ਵੱਲੋਂ ਕੁਝ ਹੋਰ ਦੱਸਿਆ ਗਿਆ, ਤਾਂ ਫਿਰ ਸਾਰੇ ਲੋਕ ਪਰਿਵਾਰ ਦੇ ਨਾਲ ਨੇ, ਸਹਿਮਤ ਨੇ, ਪਰ ਕਿਤੇ ਨਾ ਕਿਤੇ ਕੁਝ ਨਾ ਕੁਝ ਗੱਲਾਂ ਜ਼ਰੂਰ ਹੋਣਗੀਆਂ। ਇਹ ਪੂਰੀ ਖਬਰ ਪਿੰਡ ਪੰਭੂਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੁਲਦੀਪ ਸਿੰਘ ਨਾਮ ਦਾ ਲਾੜਾ ਬੀਤੇ ਦਿਨ ਹੀ ਵਿਆਹ ਕਰਵਾਉਣ ਤੋਂ ਬਾਅਦ ਆਪਣੇ ਘਰ ਨੂੰ ਵਾਪਸ ਆ ਗਿਆ ਸੀ, ਪਰ ਅਗਲੇ ਹੀ ਦਿਨ ਨਹਿਰ ਦੇ ਕਿਨਾਰੇ ਇਸ ਮੁੰਡੇ ਦੀ ਮ੍ਰਿਤਕ ਦੇਹ ਮਿਲੀ। ਇਹ ਮਿਲਣ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਆਪ ਹੀ ਇਸ ਨੂੰ ਘਰ ਚੱਕ ਕੇ ਲੈ ਕੇ ਆ ਗਏ ਸੀ ਅਤੇ ਬਾਅਦ ਦੇ ਵਿੱਚ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ। ਪੁਲਿਸ ਨੇ ਪੁੱਛਿਆ ਪਰਿਵਾਰਕ ਮੈਂਬਰਾਂ ਨੂੰ ਕਿ ਆਖਿਰਕਾਰ ਹੋਇਆ ਕੀ ਹੈ, ਕਿਸ ਹਾਲਤ ਦੇ ਵਿੱਚ ਇਹ ਮੁੰਡਾ ਸੀ, ਤਾਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਅਤੇ ਅਸੀਂ ਪੁਲਿਸ ਦੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਕਰਵਾਉਣਾ ਨਹੀਂ ਚਾਹੁੰਦੇ। ਇਹ ਸਾਰਾ ਕੁਝ ਵਾਪਰ ਚੁੱਕਿਆ, ਪਰ ਇੱਕ ਹੈਰਾਨ ਕਰਦੀ ਹੋਈ ਇਹ ਘਟਨਾ ਹੈ, ਜਿੱਥੇ ਵਿਆਹ ਦੇ ਅਗਲੇ ਹੀ ਦਿਨ ਮੁੰਡੇ ਦੇ ਨਾਲ ਇਹ ਸਭ ਕੁਝ ਹੋਇਆ ਅਤੇ ਉਹ ਕੁੜੀ ਅਤੇ ਉਸਦੇ ਪਰਿਵਾਰ ਦਾ ਕੀ ਬਣਿਆ ਹੋਣਾ ਹੈ, ਜਿਨ੍ਹਾਂ ਨੇ ਕਿ ਆਪਣੀ ਧੀ ਨੂੰ ਆਪਣੇ ਘਰੋਂ ਤੋਰਿਆ ਸੀ ਉਸਦੇ ਸਹੁਰੇ ਘਰ ਦੇ ਵੱਲ ਬੜੇ ਹੀ ਚਾਵਾਂ ਦੇ ਨਾਲ, ਸੱਧਰਾਂ ਦੇ ਨਾਲ। ਵਿਆਹ ਦੀਆਂ ਰਸਮਾਂ ਕਰਨ ਤੋਂ ਬਾਅਦ ਇਸ ਕੁੜੀ ਨੂੰ ਇੱਥੇ ਲਿਆਂਦਾ ਗਿਆ ਸੀ ਘਰ ਦੀ ਨੂੰਹ ਬਣਾ ਕੇ। ਮਹਿਜ਼ ਇੱਕ ਦਿਨ ਵੀ ਇਹ ਨਹੀਂ ਕਿਹਾ ਜਾ ਸਕਦਾ ਕਿ ਉਸਨੂੰ ਇੱਥੇ 24 ਘੰਟੇ ਵੀ ਪੂਰੇ ਹੋਏ ਹੋਣ ਤੇ ਉਸ ਤੋਂ ਪਹਿਲਾਂ ਹੀ ਉਹ ਵਿਧਵਾ ਹੋ ਗਈ।
ਇਹੋ ਜਿਹੀ ਇੱਕ ਮਾੜੀ ਖਬਰ ਕੁਝ ਦਿਨ ਪਹਿਲਾਂ ਨਾਭੇ ਤੋਂ ਵੀ ਸਾਹਮਣੇ ਆਈ ਸੀ, ਜਿੱਥੇ ਇੱਕ ਮੁੰਡਾ ਵਿਆਹ ਤੋਂ ਤੀਜੇ ਦਿਨ ਆਪਣੀ ਲਾੜੀ ਨੂੰ ਉਸਦੇ ਘਰੋਂ ਲੈਣ ਚੱਲਿਆ ਸੀ, ਪਰ ਜਿਵੇਂ ਹੀ ਉਸਦੇ ਪਿਤਾ ਦੱਸਦੇ ਨੇ ਕਿ ਅਸੀਂ ਕੱਪੜੇ ਪ੍ਰੈਸ ਕਰਵਾ ਕੇ ਬੈਠੇ ਰਹੇ, ਆਪਣੇ ਮੁੰਡੇ ਨੂੰ ਲੱਭਦੇ ਰਹੇ, ਫੋਨ ਕਰਦੇ ਰਹੇ, ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਗੁਰੂ ਘਰ ਦੇ ਨੇੜਿਓਂ ਉਹਨਾਂ ਦੇ ਇਸ ਜਵਾਨ ਪੁੱਤ ਦੀ, ਜਿਹਦੇ ਵਿਆਹ ਨੂੰ ਹਲੇ ਤੀਜਾ ਚੌਥਾ ਹੀ ਦਿਨ ਸੀ ਅਤੇ ਉਸਨੇ ਆਪਣੀ ਘਰਵਾਲੀ ਨੂੰ ਲੈਣ ਜਾਣਾ ਸੀ, ਪੂਰੇ ਸਹੁਰਿਆਂ ਨੇ ਲੈਣ ਜਾਣਾ ਸੀ ਉਸ ਲਾੜੀ ਨੂੰ, ਪਰ ਉਸ ਤੋਂ ਪਹਿਲਾਂ ਹੀ ਪਤਾ ਲੱਗਦਾ ਹੈ ਕਿ ਮੁੰਡੇ ਨੂੰ ਕਿਸੇ ਦੇ ਵੱਲੋਂ ਮਾਰ ਦਿੱਤਾ ਗਿਆ। ਪਿਓ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਗਏ ਨੇ ਕਿ ਪਿੰਡ ਦਾ ਹੀ ਮੁੰਡਾ ਹੈ ਜਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਣਾ, ਪਰ ਇਸ ਦੇ ਵਿੱਚ ਹੋਰ ਕੌਣ-ਕੌਣ ਸ਼ਾਮਿਲ ਹੈ, ਆਖਿਰਕਾਰ ਕਿਉਂ ਇਸ ਨਵੇਂ ਵਿਆਹੇ ਮੁੰਡੇ ਨੂੰ, ਜਿਹਦੇ ਹੱਥਾਂ ਦੇ ਉੱਪਰ ਮਹਿੰਦੀ ਲੱਗੀ ਹੋਈ ਸੀ, ਸ਼ਗਨਾਂ ਵਾਲੇ ਗਾਨੇ ਬੰਨੇ ਹੋਏ ਸਨ ਪਰਿਵਾਰਕ ਮੈਂਬਰਾਂ ਨੇ, ਤੇ ਉਵੇਂ ਹੀ ਘਰ ਦੇ ਵਿੱਚ ਸਾਰੀ ਸਜਾਵਟ ਅਤੇ ਟੈਂਟ ਲੱਗੇ ਹੋਏ ਸੀ, ਫੁੱਲਾਂ ਦੇ ਨਾਲ ਘਰ ਨੂੰ ਸਜਾਇਆ ਸੀ, ਤੇ ਇਹਨਾਂ ਹਾਲਾਤਾਂ ਦੇ ਵਿੱਚ ਹੀ ਲਾੜੇ ਦੀ, ਉਸੇ ਮੁੰਡੇ ਦੀ ਜਿਹਦੇ ਕਰਕੇ ਘਰ ਦੇ ਵਿੱਚ ਇੰਨੀਆਂ ਸਾਰੀਆਂ ਖੁਸ਼ੀਆਂ ਆਈਆਂ ਸੀ, ਇੰਨੇ ਚਾਅ ਕੀਤੇ ਗਏ ਸਨ, ਉਸੇ ਮੁੰਡੇ ਦੀ ਮ੍ਰਿਤਕ ਦੇਹ ਉਸ ਘਰ ਦੇ ਵਿੱਚ ਪਈ ਸੀ। ਪਿਓ ਤਾਂ ਹਾਹਾਂ ਮਾਰ ਮਾਰ ਇਹ ਕਹਿ ਰਿਹਾ ਸੀ ਕਿ ਮੈਨੂੰ ਇਨਸਾਫ ਚਾਹੀਦਾ ਹੈ। ਪਿਓ ਜਦੋਂ ਵਾਰ-ਵਾਰ ਆਪਣੇ ਇਸ ਪੁੱਤ ਨੂੰ ਫੋਨ ਕਰ ਰਿਹਾ ਸੀ ਤਾਂ ਇਸ ਦੇ ਵਿਚਾਲੇ ਇੱਕ ਹੋਰ ਮੁੰਡੇ ਦਾ ਵੀ ਫੋਨ ਆਇਆ ਸੀ, ਜੋ ਕਿ ਇਸੇ ਪਿੰਡ ਦਾ ਰਹਿਣ ਵਾਲਾ ਹੈ। ਇਸੇ ਕਰਕੇ ਪਿਓ ਨੇ ਸਿੱਧੇ ਤੌਰ ਤੇ ਉਸ ਮੁੰਡੇ ਦਾ ਨਾਮ ਲੈਣ ਤੋਂ ਬਾਅਦ ਕਿਹਾ ਕਿ ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ ਅਤੇ ਉਹ ਸਾਰੀ ਖਬਰ ਵੀ ਸਾਹਮਣੇ ਆਉਣ ਤੋਂ ਬਾਅਦ ਪਿੰਡ ਵਾਲੇ ਦਹਿਲ ਗਏ ਸੀ ਕਿ ਨਵੇਂ ਵਿਆਹੇ ਮੁੰਡੇ ਦੇ ਨਾਲ ਹੁਣੇ ਹੀ ਤਾਂ ਉਹਨਾਂ ਦੇ ਘਰ ਜਾ ਕੇ ਉਹ ਸਾਰੇ ਜਾਣੇ ਵਧਾਈਆਂ ਦੇ ਕੇ ਆਏ ਸੀ ਤੇ ਹੁਣ ਉਹਨਾਂ ਦੇ ਨਾਲ ਇਹ ਕੀ ਵਾਪਰ ਗਿਆ। ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ, ਕਿਵੇਂ ਸਾਰੇ ਪਰਿਵਾਰ ਦੀਆਂ ਖੁਸ਼ੀਆਂ ਖਤਮ ਹੋ ਗਈਆਂ ਤੇ ਪਿਓ ਰੋ ਰੋ ਕੇ ਆਖ ਰਿਹਾ ਸੀ ਕਿ ਮੇਰਾ ਸਭ ਕੁਝ ਖੋਹ ਲਿਆ ਗਿਆ, ਮੇਰਾ ਤਾਂ ਘਰ ਹੀ ਉਜਾੜ ਦਿੱਤਾ ਗਿਆ। ਹੁਣ ਇਹ ਖਬਰ ਜਿਹੜੀ ਕਿ ਭੰਬੂਆ ਤੋਂ ਆਈ ਹੈ, ਵਿਆਹ ਤੋਂ ਅਗਲੇ ਹੀ ਦਿਨ ਮੁੰਡੇ ਦੀ ਜਾਨ ਗਈ ਹੈ ਤੇ ਲਗਾਤਾਰ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਵਿਆਹ ਤੋਂ ਬਾਅਦ ਕੀ ਵਾਕਈ ਹੀ ਮੁੰਡੇ ਇੰਨੇ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ ਕਿ ਖੁਦ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ? ਪੂਰੇ ਦੇਸ਼ ਭਰ ਦੇ ਵਿੱਚ ਦੇਖਿਆ ਜਾਵੇ ਤਾਂ ਦੋ ਤੋਂ ਤਿੰਨ ਇਹੋ ਜਿਹੀਆਂ ਵੱਡੀਆਂ ਖਬਰਾਂ ਜੋ ਕਿ ਦੇਸ਼ ਵਿਦੇਸ਼ ਦੇ ਵਿੱਚ ਚਰਚਾਵਾਂ ਦਾ ਵਿਸ਼ਾ ਬਣੀਆਂ। ਇਸ ਦੇ ਵਿੱਚ ਅਤੁਲ ਸੁਭਾਸ਼ ਹੋਵੇ ਜਾਂ ਫਿਰ ਇੱਕ ਮੈਨੇਜਰ ਹੋਵੇ ਟਾਟਾ ਕੰਪਨੀ ਦਾ, ਉਹਨੇ ਵੀ ਆਪਣੀ ਪਤਨੀ ਦੇ ਬਾਰੇ ਇਹੀ ਕਿਹਾ ਕਿ ਇਸ ਦੇ ਕਿਸੇ ਨਾਲ ਸੰਬੰਧ ਨੇ ਅਤੇ ਮੈਂ ਪਤਾ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਾਂ, ਮੁੰਡਿਆਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਅਤੇ ਅੰਤ ਨੂੰ ਥੱਕ ਹਾਰ ਕੇ ਉਹਨੇ ਇੱਕ ਵੀਡੀਓ ਬਣਾਈ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਉਹ ਮੁੰਡਾ ਇਸ ਦੁਨੀਆ ਦੇ ਵਿੱਚ ਨਹੀਂ। ਇਸ ਮਗਰੋਂ ਵੀ ਇੱਕ ਹੋਰ ਮਸ਼ਹੂਰ ਕਾਰੋਬਾਰੀ ਦਾ ਮੁੰਡਾ ਜਿਹਨੇ ਕਿਹਾ ਕਿ ਵਿਆਹ ਕਰਵਾਉਣਾ ਹੀ ਨਹੀਂ ਚਾਹੀਦਾ, ਉਹ ਵੀ ਆਪਣੀ ਪਤਨੀ ਤੋਂ ਦੁਖੀ ਸੀ, ਹਸਪਤਾਲ ਦੇ ਵਿੱਚ ਭਰਤੀ ਹੈ ਤੇ ਉਸਨੇ ਵੀ ਇਹੀ ਕਿਹਾ ਸੀ ਕਿ ਵਿਆਹ ਕਰਵਾਉਣਾ ਕੋਈ ਜ਼ਰੂਰੀ ਚੀਜ਼ ਨਹੀਂ ਹੈ। ਪਤਾ ਨਹੀਂ ਉਹ ਮੁੰਡਾ ਬਚਿਆ ਵੀ ਹੈ ਕਿ ਨਹੀਂ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਇਹੀ ਕਹਿਣਾ ਸੀ ਕਿ ਉਸ ਦੀ ਹਾਲਤ ਕਾਫੀ ਗੰਭੀਰ ਹੈ ਤੇ ਇਸ ਦੇ ਪਿੱਛੇ ਦਾ ਕਾਰਨ ਉਸ ਦੀ ਘਰਵਾਲੀ ਹੈ ਤੇ ਘਰਵਾਲੀ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਇੱਕ ਤੋਂ ਬਾਅਦ ਇੱਕ ਇਹੋ ਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਵਿਆਹਾਂ ਤੋਂ ਬਾਅਦ ਮੁੰਡਿਆਂ ਦੀ ਜਾਨ ਜਾ ਰਹੀ ਹੈ। ਹਾਲਾਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਕੁੜੀਆਂ ਨੂੰ ਹਮੇਸ਼ਾ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ ਹੈ, ਉਹਨਾਂ ਨੂੰ ਜਲਾਲਤ ਭਰੇ ਸ਼ਬਦ ਕਹੇ ਜਾਂਦੇ ਨੇ, ਬੇਇੱਜ਼ਤੀ ਕੀਤੀ ਜਾਂਦੀ ਹੈ, ਉਹਨਾਂ ਦੇ ਮਾਪਿਓ ਸਮੇਤ ਪੂਰੇ ਪਰਿਵਾਰ ਨੂੰ ਨੀਵਾਂ ਦਿਖਾਉਣ ਦੇ ਲਈ ਤਾਨੇ ਮਿਹਣੇ ਮਾਰੇ ਜਾਂਦੇ ਨੇ ਅਤੇ ਕੁੜੀਆਂ ਨੂੰ ਉਹਨਾਂ ਦੇ ਸਹੁਰੇ ਘਰ ਦੇ ਵਿੱਚ ਇੱਜ਼ਤ ਦੀ ਰੋਟੀ ਤੱਕ ਨਹੀਂ ਦਿੱਤੀ ਜਾਂਦੀ। ਜੇਕਰ ਉਹ ਕੁਝ ਵੱਧ ਘੱਟ ਖਾ ਲੈਣ ਜਾਂ ਥੋੜ੍ਹੀ ਬਹੁਤੀ ਚੀਜ਼ ਕਿਸੇ ਦੇ ਲਈ ਉਹ ਮੰਗ ਲੈਂਦੀਆਂ ਨੇ ਤਾਂ ਇਹਨਾਂ ਦੇ ਲਈ ਉਹਨਾਂ ਨੂੰ ਸੁਣਾਇਆ ਜਾਂਦਾ। ਇਹੋ ਜਿਹੇ ਘਰਾਂ ਨੂੰ ਉਹ ਆਪਣਾ ਘਰ ਕਿਵੇਂ ਸਮਝ ਸਕਦੀਆਂ ਨੇ? ਇਹ ਸਾਰੇ ਹਾਲਾਤ ਕੁੜੀਆਂ ਝੇਲਦੀਆਂ ਆਈਆਂ ਨੇ ਅਤੇ ਹੁਣ ਤੱਕ ਇਹੀ ਖਬਰਾਂ ਸਾਹਮਣੇ ਆਉਂਦੀਆਂ ਸੀ ਕਿ ਨਵੀਂ ਵਿਆਹੁਤਾ ਦੀ ਜਾਨ ਗਈ ਹੈ, ਨਵੀਂ ਵਿਆਹੁਤਾ ਨੇ ਆਪਣੀ ਜਾਨ ਲੈ ਲਈ। ਸਹੁਰੇ ਪਰਿਵਾਰ ਦੇ ਉੱਪਰ ਇਲਜ਼ਾਮ ਲੱਗਦੇ ਨੇ, ਬਾਅਦ ਦੇ ਵਿੱਚ ਦਾਜ ਦਹੇਜ ਦੇ ਲਈ ਤੰਗ ਵੀ ਕੀਤਾ ਜਾਂਦਾ ਹੈ ਅਤੇ ਕੁਝ ਗੱਲਾਂ ਸਾਹਮਣੇ ਵੀ ਆਈਆਂ ਨੇ ਅਤੇ ਸਜ਼ਾਵਾਂ ਵੀ ਹੋਈਆਂ ਨੇ। ਪਰ ਹੁਣ ਇਸੇ ਲੜੀ ਦੇ ਤਹਿਤ ਜੇਕਰ ਆਪਾਂ ਥੋੜ੍ਹਾ ਅੱਗੇ ਵੱਧ ਕੇ ਦੇਖੀਏ ਤਾਂ ਮੁੰਡਿਆਂ ਨੂੰ ਲੈ ਕੇ ਇਹੋ ਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਮੁੰਡਿਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਨੂੰ ਮੇਰੀ ਘਰਵਾਲੀ ਅਤੇ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਰ ਰਿਹਾ ਹੈ, ਮੈਂ ਇਸ ਜ਼ਿੰਦਗੀ ਤੋਂ ਤੰਗ ਆ ਚੁੱਕਿਆ, ਮੇਰੀ ਪਤਨੀ ਨੂੰ ਜਾਂ ਫਿਰ ਸਹੁਰਿਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਵਿਆਹ ਨੂੰ ਲੈ ਕੇ ਹੁਣ ਇਹ ਕਿਹਾ ਜਾਂਦਾ ਹੈ ਕਿ ਵਿਆਹ ਕਰਵਾਉਣੇ ਹੀ ਨਹੀਂ ਚਾਹੀਦੇ। ਇਹ ਮੁੰਡਾ ਜਿਹੜਾ ਕਿ ਕਾਰੋਬਾਰੀ ਹੈ, ਇਸ ਦੇ ਵੱਲੋਂ ਲੋਕਾਂ ਨੂੰ ਇਹ ਸਲਾਹ ਦੇਣਾ, ਵਿਆਹ ਤੋਂ ਅੱਕਣ ਤੋਂ ਬਾਅਦ ਇਸ ਨੇ ਇਹ ਸ਼ਬਦ ਕਹੇ ਤਾਂ ਇੱਕ ਵੱਡਾ ਮੁੱਦਾ ਬਣ ਚੁੱਕਿਆ ਹੈ, ਕਿਉਂਕਿ ਸਮਾਜਿਕ ਜ਼ਿੰਮੇਵਾਰੀ ਦੇ ਤਹਿਤ ਮਾਪਿਓ ਇਹੀ ਚਾਹੁੰਦੇ ਨੇ ਕਿ ਸਾਡੇ ਬੱਚੇ ਘਰ ਗ੍ਰਸਤੀ ਦੇ ਵਿੱਚ ਪੈਣ, ਜ਼ਿੰਮੇਵਾਰੀਆਂ ਸਾਂਭਣ, ਦੋ ਪਰਿਵਾਰ ਆਪਸ ਦੇ ਵਿੱਚ ਮਿਲਣ ਅਤੇ ਸੁੱਖ ਦੁੱਖ ਦੇ ਵਿੱਚ ਇੱਕ ਦੂਜੇ ਦਾ ਸਾਥ ਦੇਣ। ਪਰ ਇੱਥੇ ਤਾਂ ਇਹ ਇੱਕ ਦੂਜੇ ਨੂੰ ਹੀ ਦੁਖੀ ਕਰਨ ਲੱਗੇ ਹੋਏ ਨੇ। ਪਤੀ ਅਤੇ ਪਤਨੀ ਦੇ ਰਿਸ਼ਤੇ ਦੇ ਵਿੱਚ ਆ ਰਹੀ ਇਹ ਕੜਵਾਹਟ ਅਤੇ ਵਿਆਹ ਇੰਨੇ ਜਾਨਲੇਵਾ ਸਾਬਿਤ ਕਿਉਂ ਹੋ ਰਹੇ ਨੇ? ਤੁਹਾਡੀ ਇਸ ਤੇ ਕੀ ਰਾਏ ਹੈ? ਕਮੈਂਟ ਕਰਕੇ ਇੱਕ ਵਾਰੀ ਜ਼ਰੂਰ ਦੱਸਿਓ।